ਹਾਂ, ਆਈਏ ਧਿਆਨ ਨਾਲ।
ਆ ਸਾਰਿਆਂ ਦੇ ਸਾਈਨ ਹੈਗੇ ਥੱਲੇ ਨਾਲ ਦੇ ਨਾਲ ਦੇ ਅੱਠ ਦਸ ਬੰਦੇ ਜਿ- ਜਿ- ਜਿਹੜੇ ਨਹੀਂ ਕਰਦੇ, ਅਸੀਂ ਉਹਨਾਂ ਨੂੰ ਹੱਥ ਜੋੜਤਾ।
ਮੈਂ ਕਹਿ ਦਿੰਦਾ, ਕਹਿ ਦਿੰਦਾ, ਕਹਿ ਦਿੰਦਾ।
ਉਹ ਕਹਿੰਦੇ ਅਸੀਂ ਨਹੀਂ ਚੁੱਕਣਾ, ਤੁਸੀਂ ਚੁਕਾ ਲਓ।
ਤੁਸੀਂ ਅਹ, ਮੇਰੀ ਗੱਲ ਸੁਣੋ ਵਿਕਰਾਂਤ ਜੀ, ਤੁਸੀਂ ਆਰਡਰ ਲਾ ਦਿਓ ਜਿਹੜੇ ਏਡੀਸੀ ਮੈਮ ਦੇ ਹੈਗੇ ਆ। ਅਸੀਂ ਤੁਹਾਨੂੰ ਮੁੜ ਕੇ ਅੱਜ ਵਾਰਨ ਕਰ ਚੱਲੇ ਆ, ਕੱਲ ਮੈਂ ਦੁਬਾਰਾ ਆਉਂਗੀ ਤੇ ਪਰਸੋਂ ਕਾਰਵਾਈ ਕਰਾਂਗੀ। ਵੈਸੇ ਮੈਂ ਚਾਹੁੰਦੀ ਨਹੀਂ ਇਹ ਚੀਜ਼ ਨੂੰ, ਕਾਰਵਾਈ ਕਰਨਾ ਨਹੀਂ ਹੈ। ਕਿੰਨੇ ਸਾਲ, ਮੇਰੀ ਗੱਲ ਸੁਣੋ ਮੈਡਮ, ਅੱਜ ਤੱਕ ਕਿਸੇ ਨੇ ਖਾਲੀ ਨਹੀਂ ਕਰਾਇਆ। ਗੁਰੂ ਮਹਾਰਾਜ ਦੀ ਟੀਮ ਆ, ਮੈਂ ਔਰ ਮੇਰੀ ਟੀਮ ਔਰ ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਦੇ ਨਾਲ ਸਾਰਾ ਖਾਲੀ ਕਰਾਇਆ। ਤੁਸੀਂ ਅੱਜ ਜਾ ਕੇ ਵੇਖ ਲਓ, ਤੁਸੀਂ ਹੈਰੀਟੇਜ ਵਾਕ ਵੇਖ ਲਓ ਸ਼ਹੀਦਾਂ ਸਾਹਿਬ ਵਾਲੀ, ਤੁਸੀਂ ਹਾਲ ਬਾਜ਼ਾਰ ਵੇਖ ਲਓ, ਕਟਰਾ ਜੈਮ ਸ਼ਹਿਰ ਲਈ पिछली घर में जब हम लोगों ने स्टार्टिंग में मैंने पहले ਐਕਚੁਅਲੀ ਆਲਰੇਡੀ ਸਾਰੇ ਸ਼ਹਿਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਮਾਨਯੋਗ ਏਡੀਸੀ ਮੈਮ ਵੱਲੋਂ, ਡੀਸੀ ਮੈਮ ਦੇ ਹੁਕਮਾਂ ਦੇ ਨਾਲ ਇੱਕ ਸੌ ਤਰੇਹਠ ਬੀਐਨਐਸ ਦੇ ਜਿਹੜੇ ਆਰਡਰ ਕੱਢੇ ਹੋਏ ਆ, ਉਹਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ ਜਿਹੜੀਆਂ ਸਾਡੀਆਂ ਪਹਿਲਾਂ ਵੀ ਡਰਾਈਵ ਚੱਲ ਰਹੀਆਂ ਸੀਗੀਆਂ ਔਰ ਸਾਡੀ ਪੂਰੀ ਕੋਸ਼ਿਸ਼ ਹੈਗੀ ਆ ਸਮਾਨ ਜਿਹੜਾ, ਜਿਵੇਂ ਸਾਰੇ ਗੁਰੂ ਘਰ ਹੈਗੇ ਆ, ਗੁਰੂ ਮਹਾਰਾਜ ਗੁਰੂ ਰਾਮਦਾਸ ਦਾ ਘਰ ਹੈਗਾ, ਸ਼ਹੀਦਾਂ ਸਾਹਿਬ ਹੋ ਗਿਆ, ਦੁਰਗਿਆਣਾ ਮੰਦਿਰ ਹੋ ਗਿਆ, ਤਕਰੀਬਨ ਸ਼ਹਿਰ ਦੇ ਜਿੰਨੇ ਵੀ ਬਾਜ਼ਾਰ ਆ, ਸਾਡੀ ਟ੍ਰੈਫਿਕ ਟੀਮ ਵੱਲੋਂ ਔਰ ਕਾਰਪੋਰੇਸ਼ਨ ਦੇ ਵੱਲੋਂ ਮਿਲ ਕੇ ਜਿਹੜੀਆਂ ਉਹ ਡਰਾਈਵ ਸ਼ੁਰੂ ਕੀਤੀਆਂ ਹੋਈਆਂ, ਤਾਂ ਜੋ ਜਿਹੜਾ ਜਿੰਨਾ ਵੀ ਸਮਾਨ ਦੁਕਾਨਾਂ ਦੇ ਬਾਹਰ ਲਾਇਆ ਹੋਇਆ, ਉਹ ਲੋਕਾਂ ਦੇ ਪੈਦਲ ਚੱਲਣ ਵਾਲੇ ਜਿਹੜੇ ਰਸਤੇ ਆ ਉਹ ਵੀ ਬਲੌਕ ਕੀਤੇ ਹੋਏ ਆ, ਉਹਨੂੰ ਖਾਲੀ ਕਰਾਉਣਾ, ਪਲੱਸ ਪਾਰਕਿੰਗ ਵਾਲੀਆਂ ਜਿਹੜੀਆਂ ਮਤਲਬ ਲੋਕਾਂ ਦੇ ਚੱਲਣ ਵਾਲੇ ਉੱਥੇ ਗੱਡੀਆਂ ਜਿਹੜੀਆਂ ਪਾਰਕ ਕੀਤੀਆਂ ਹੋਈਆਂ।
ਹਾਲ ਵੀ ਸਾਡੇ ਨਾਲ ਬਹੁਤ ਨਾਲ।
ਦੁਰਗਿਆਣਾ ਮੰਦਿਰ ਦੇ ਵਿੱਚ ਕਾਫੀ ਵੱਡੀ ਪਾਰਕਿੰਗ ਹੈਗੀ ਆ, ਜਿਹਦੇ ਵਿੱਚ ਦੁਕਾਨਦਾਰਾਂ ਨੂੰ ਅਪੀਲ ਕੀਤੀ ਹੈ ਕਿ ਜਿਹੜੀਆਂ ਆਪਣੀਆਂ ਤੁਹਾਡੇ ਮੋਟਰਸਾਈਕਲ ਆ, ਟੂ ਵੀਲਰ ਆ, ਉਹ ਪਾਰਕਿੰਗ ਦੇ ਵਿੱਚ ਪਾਰਕ ਕੀਤਾ ਜਾਵੇ। ਔਰ ਜਿੰਨੇ ਵੀ ਜਿਹੜੇ ਥੱਲੇ ਪਲਾਜ਼ਾ ਜਿਹੜੀਆਂ ਇਹਨਾਂ ਦੇ ਦੁਕਾਨਾਂ ਹੈਗੀਆਂ, ਜਿਹੜਾ ਸਮਾਨ ਬਹੁਤ ਜ਼ਿਆਦਾ ਬਾਹਰ ਰੋਡ ਪੂਰੀਆਂ ਬਲੌਕ ਕੀਤੀਆਂ ਹੋਈਆਂ, ਜਿਹੜਾ ਸਮਾਨ ਆ ਉਹ ਦੁਕਾਨਾਂ ਦੇ ਅੰਦਰ ਹੋਵੇ, ਤਾਂ ਜੋ ਜਿਹੜੇ ਕਸਟਮਰ ਆਉਣ ਜਾਂ ਸ਼ਰਧਾਲੂ ਜਿੰਨੇ ਵੀ ਆਉਂਦੇ ਆ ਉਹ ਆਰਾਮ ਦੇ ਨਾਲ ਨਤਮਸਤਕ ਗੁਰੂ ਮਹਾਰਾਜ ਦੇ ਘਰ ਹੋ ਸਕਣ। ਔਰ ਸਾਡੀ ਪੂਰੀ ਕੋਸ਼ਿਸ਼ ਹੈਗੀ ਆ ਵੀ ਜਿੰਨੇ ਵੀ ਗੁਰੂ ਮਹਾਰਾਜ ਦੇ ਘਰ ਹੈਗੇ ਆ, ਚਾਹੇ ਉਹ ਮੰਦਿਰ ਹੋ ਗਏ, ਚਾਹੇ ਗੁਰਦੁਆਰੇ ਹੋ ਗਏ, ਸਾਰਿਆਂ ਦੇ ਵਿੱਚ ਜਿਹੜਾ ਵਾ ਸਾਡੀ ਸਾਡੀ ਟੀਮ ਵੱਲੋਂ ਜਿਹੜੀ ਆ ਉਹ ਸਾਫ਼ ਸਫਾਈ ਜਿਹੜੀ ਆ ਪ੍ਰੋਪਰ ਜਿਹੜੀ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਕੀਤੀ ਜਾ ਰਹੀ ਹੈ, ਤਾਂ ਜੋ ਜਿਹੜੀ ਕਿਸੇ ਤਰ੍ਹਾਂ ਦੀ ਕਿਸੇ ਵੀ ਸ਼ਰਧਾਲੂ ਨੂੰ ਜਿਹੜੀ ਆ ਉਹ ਪ੍ਰੋਬਲਮ ਨਾ ਆ ਸਕੇ।
ਮੈਡਮ ਜੀ, ਮੰਗਲਵਾਰ ਖਾਸ ਕਰਕੇ ਇੱਥੇ ਲੰਘਣ ਨੂੰ ਰਸਤਾ ਨਹੀਂ ਹੁੰਦਾ ਤਿੰਨ ਵਜੇ ਤੋਂ ਬਾਅਦ।
ਨਹੀਂ ਵੇਖੋ, ਸਾਡੀ ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ, ਜਿਹੜੀ ਮੇਨ ਰੋਡ ਵੀ ਹੈਗੀ ਆ ਜਿੱਥੇ ਗੱਡੀਆਂ ਗਲਤ ਪਾਰ ਕਰਕੇ ਜਾਂਦੇ ਆ, ਉਹ ਵੀ ਹੁਣ ਅਸੀਂ ਜਿਹੜੀ ਆ ਖਾਸ ਕਰਕੇ ਜਦੋਂ ਅਸੀਂ ਹਾਥੀ ਗੇਟ ਤੋਂ ਅੰਦਰ ਨੂੰ ਆਉਂਦੇ ਆ, ਜਦੋਂ ਮੰਦਿਰ ਦੇ ਅੰਦਰ, ਉਹ ਲੈਫਟ ਸਾਈਡ ਜਿਹੜੀ ਅਸੀਂ ਪ੍ਰੋਪਰ ਸਾਰੀ ਜਿਹੜੀ ਉਹ ਖਾਲੀ ਕਰਾਵਾਂਗੇ। ਈ ਰਿਕਸ਼ਾ, ਆਟੋ ਜਿਹੜੇ ਆ ਉਹ ਬਿਲਕੁਲ ਉਹਨਾਂ ਦੀ ਜਿਹੜੀ ਇੱਥੇ ਨਹੀਂ ਰੱਖਾਂਗੇ, ਉਹ ਬਿਲਕੁਲ ਬਾਹਰ ਬਾਹਰ ਹੀ ਸਵਾਰੀ ਨੂੰ ਉਤਾਰ ਕੇ ਤੇ ਬਾਹਰ ਹੀ ਵਾਪਸ ਜਾਣਗੇ।
ਮੈਡਮ, ਹਾਥੀ ਗੇਟ ਬੜਾ ਬੁਰਾ ਹਾਲ ਆ ਰੇਹੜੀਆਂ ਦਾ।
ਸਾਡੀ ਪੂਰੀ ਕੋਸ਼ਿਸ਼ ਹੈਗੀ ਹੈ ਕਿ ਦੇਖੋ ਰੇਹੜੀਆਂ ਵਾਲਿਆਂ ਨੂੰ ਵੀ ਐਕਚੁਅਲੀ ਉਹਦੇ ਵਿੱਚ ਵੀ ਗੱਲ ਕੀਤੀ ਹੋਈ ਹੈ ਡੀਸੀ ਮੈਮ ਦੇ ਨਾਲ, ਕਿਉਂਕਿ ਜਗ੍ਹਾ ਕੋਈ ਇੰਨੀਆਂ ਖਾਸ ਹੈ ਨਹੀਂ ਆ ਵੀ ਆਪਾਂ ਇਹ ਕਹੀਏ ਵੀ ਉਹਨਾਂ ਨੇ ਵੀ ਰੋਜ਼ੀ ਰੋਟੀ ਕਮਾਉਣੀ ਆ। ਉਹਨਾਂ ਨੂੰ ਇੱਕੋ ਹੀ ਹਦਾਇਤ ਕੀਤੀ ਸੀਗੀ ਕਿ ਜਿੰਨੀਆਂ ਵੀ ਰੇਹੜੀਆਂ ਵਾਲੇ ਆ, ਇਹ ਬਿਲਕੁਲ ਜਿਹੜੀਆਂ ਜੇ ਰੇਹੜੀਆਂ ਬਿਲਕੁਲ ਨਾਲ ਕਰਕੇ ਕੰਧਾਂ ਦੇ ਨਾਲ ਲਾ ਲੈਂਦੇ ਦੀਵਾਰਾਂ ਦੇ ਪਿੱਛੇ, ਤੇ ਬਹੁਤ ਸਾਰਾ ਰਸਤਾ ਜਿਹੜਾ ਉਹ ਆਰਾਮ ਨਾਲ ਖਾਲੀ ਹੋ ਸਕਦਾ, ਜਿਹਦੇ ਵਿੱਚ ਜੇ ਵੀ ਕਿਸੇ ਨੇ ਸਬਜ਼ੀ ਵਗੈਰਾ ਜਿਹਨੇ ਲੈਣੀ ਆ ਜਾਂ ਫਰੂਟ ਲੈਣਾ, ਤੇ ਉਹ ਗੱਡੀ ਆਪਣੀ ਸਹੀ ਤਰ੍ਹਾਂ ਪਾਰ ਕਰਕੇ ਉੱਥੇ ਲੈ ਸਕਦਾ। ਔਰ ਸਾਡੀ ਪੂਰੀ ਕੋਸ਼ਿਸ਼ ਹੈਗੀ ਹੈ ਕਿ ਇਹ ਜਿਹੜੀਆਂ ਵਾ ਇਹ ਜਿਹੜੀਆਂ ਕਾਰਵਾਈਆਂ ਅਸੀਂ ਕਰਦੇ ਕੰਟੀਨਿਊ ਰੱਖੀਏ। ਔਰ ਸਾਡੀ ਟੀਮ ਵੱਲੋਂ ਤਕਰੀਬਨ ਹੁੰਦਾ ਵੀ ਆ ਡੇਲੀ ਸਾਡੇ ਜਿੱਥੇ ਜਿੱਥੇ ਅਸੀਂ ਕੰਮ ਕਰਾਉਂਦੇ ਹਾਂ ਔਰ ਉੱਥੇ ਸਾਡੀ ਤਕਰੀਬਨ ਇਹ ਚੀਜ਼ ਦੀ ਰਹਿੰਦੀ ਆ, ਰੈਗੂਲੇਟ ਰਹਿੰਦੀ ਆ ਵੀ ਤਾਂ ਜੋ ਅਸੀਂ ਜਿਹੜਾ ਇਹ ਜਿਹੜਾ ਕੀਤਾ ਹੋਇਆ ਕੰਮ ਉਹਨੂੰ ਨੇਪਰੇ ਚਾੜ੍ਹ ਸਕੀਏ।